ਜਲੰਧਰ ਪਠਾਨਕੋਟ ਹਾਈਵੇ ਤੇ ਮੁਕੇਰੀਆਂ ਪੈਟਰੋਲ ਪੰਪ ਦੇ ਸਾਹਮਣੇ ਟੂਰਿਸਟ ਬੱਸ ਪਲਟੀ, ਜਾਨੀ ਨੁਕਸਾਨ ਹੋਣ ਤੋਂ ਬਾਲ-ਬਾਲ ਬਚੇ।
ਹਾਂਜੀ ਸਰ।
ਹਾਂਜੀ, ਮੈਂ ਐਸਆਈ ਬਖਤਾਵਰ ਸਿੰਘ, ਹਾਈਵੇ ਬੀਟ ਮੁਕੇਰੀਆਂ। ਇਹ ਰਾਤ ਕੋਈ 11, 11:30 ਲਗਭਗ ਸਾਨੂੰ ਫੋਨ ਆਇਆ ਵੀ ਇੱਕ accident, ਟੂਰਿਸਟ ਬੱਸ ਜਿਹੜਾ accident ਹੋ ਗਈ ਆ। ਤੇ ਅਸੀਂ ਉੱਥੇ ਸਾਡੇ ਸਾਥੀ ਕਰਮਚਾਰੀ ਪਹੁੰਚੇ ਤੇ ਅਸੀਂ ਜਾ ਕੇ ਸਵਾਰੀਆਂ ਨੂੰ ਦੇਖਿਆ, ਕੱਢਿਆ ਵਿੱਚੋਂ ਬੱਸ ਦੇ। ਤੇ ਆਮ ਪਬਲਿਕ ਨੇ, ਲੋਕਾਂ ਨੇ ਬਹੁਤ ਸਹਾਇਤਾ ਕੀਤੀ। ਲੋਕਾਂ ਦੀ ਸਹਾਇਤਾ ਦੇ ਨਾਲ ਅਸੀਂ ਉਹਨਾਂ ਨੂੰ ਜ਼ਖਮੀਆਂ ਨੂੰ ਕੱਢ ਕੇ, ਲਗਭਗ 6-7 ਬੰਦੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਅਸੀਂ ਬੱਸ ਚੋਂ ਕੱਢ ਕੇ ਤੇ ਸਰਕਾਰੀ ਹਸਪੀਟਲ ਖੜ੍ਹਿਆ ਤੇ ਬੰਦੇ ਸਾਰੇ ਠੀਕ ਠਾਕ ਸੀਗੇ। ਤੇ ਰਾਤ ਹੀ ਉਹਨਾਂ ਨੂੰ ਡਾਕਟਰਾਂ ਨੇ ਉਹਨਾਂ ਨੂੰ ਫਸਟ ਏਡ ਦੇ ਕੇ, ਸਾਰੇ ਠੀਕ ਠਾਕ ਸੀ, ਉਹਨਾਂ ਨੂੰ ਛੁੱਟੀ ਦੇ ਦਿੱਤੀ ਜੀ।
ਜੇ ਕਿਤੇ ਅਸੀਂ ਗੱਲ ਕਰੀਏ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਿਲਕੁਲ ਬਚਾਅ ਆ। ਇਹ ਬੱਸ ਜਿਹੜੀ ਆ ਜੰਮੂ ਤੋਂ ਦਿੱਲੀ ਜਾ ਰਹੀ ਸੀ ਜੀ, ਸੌਰੀ, ਕਟੜੇ ਤੋਂ ਦਿੱਲੀ ਜਾ ਰਹੀ ਸੀ ਜੀ। ਹਾਂਜੀ, ਤੇ ਇਹ ਗੰਨੇ ਦੀ ਟਰਾਲੀ ਕੋਈ ਆਈ ਸੀ, ਉਹਦੇ ਨਾਲ ਇਹਨੂੰ ਮਾੜੀ ਮੋਟੀ ਕੋਈ ਸਾਈਡ ਲੱਗ ਗਈ ਤੇ ਉਹ ਆਪਣਾ ਸੰਤੁਲਨ ਗਵਾ ਬੈਠੀ ਬੱਸ ਤੇ ਬੱਸ ਪਲਟ ਗਈ। ਹਾਂਜੀ।
ਹਾਂਜੀ, ਤੇ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਗੰਨੇ ਵਾਲੀ ਟਰਾਲੀਆਂ ਜਿਹੜੀਆਂ ਲੰਘਦੀਆਂ, ਕੋਈ ਰਿਫਲੈਕਟਰ
ਇਹ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਅਸੀਂ ਕਹਿੰਦੇ ਆ ਵੀ ਠੀਕ ਆ, ਤੁਸੀਂ ਗੰਨਾ ਖੜਨਾ, ਥੋੜ੍ਹਾ ਜਿਹਾ ਤਰੀਕੇ ਦੇ ਨਾਲ ਆਪਣੀ ਸਾਈਡ ਤੇ ਖੜੋ ਤੇ ਕਦੀ ਖੱਬੇ ਕਦੀ ਸੱਜੇ ਨਾ ਕਰੋ। ਆਪਣੀ ਸਾਈਡ ਤੇ ਗੰਨਾ ਜਿਹੜਾ ਇੱਕ ਸਾਈਡ ਤੇ ਟਰਾਲੀ ਖੜੋ ਨਾਲ ਨਾਲ, ਜਾਂ ਫੁੱਟਪਾਥ ਦੇ ਨਾਲ ਚਲੋ ਜਾਂ ਦੂਸਰੀ ਸਾਈਡ ਚਲੋ, ਤੇ ਕਿਉਂ ਜੋ ਆਮ ਲੋਕਾਂ ਨੂੰ ਦਿੱਕਤ ਨਾ ਆਵੇ ਜਾਣ ਦੀ। ਹਾਂਜੀ, ਕਿਉਂ ਗੰਨੇ ਦਾ ਸੀਜ਼ਨ ਆ, ਧੁੰਦ ਬਹੁਤ ਪਈ ਹੁੰਦੀ ਆ ਤੇ ਹਰ ਇੱਕ ਨੇ ਆਪਣੀ ਜਗ੍ਹਾ ਆਪਣੀ ਮੰਜ਼ਿਲ ਤੇ ਪਹੁੰਚਣਾ ਹੁੰਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਚਲੋ ਬਿਲਕੁਲ ਮਤਲਬ ਬਚਾਅ ਨਾਲ ਜਿਹੜਾ ਬਚਾਅ ਹੋਣਾ ਚਾਹੀਦਾ, ਕਿਸੇ ਦਾ ਨੁਕਸਾਨ ਨਾ ਹੋਵੇ।
ਇੱਕ ਟਰਾਲੀ ਦੇ ਪਿੱਛੇ ਉਹ ਵੀ ਕੀ ਕਹਿੰਦੇ ਜਿਹੜੀ ਲਾਈਟ ਜੀ
ਜਿਹੜੇ ਉਹ ਲੱਗੇ ਹੋਣੇ ਚਾਹੀਦੇ ਆ, ਜਿਹੜੇ ਰਿਫਲੈਕਟਰ ਜਿਹੜੇ ਆਪਣੀਆਂ ਟਰਾਲੀਆਂ ਦੇ ਮਗਰ ਆਪਣੇ ਰਿਫਲੈਕਟਰ ਜ਼ਰੂਰ ਲਾਉਣੇ ਚਾਹੀਦੇ। ਕਿਸਾਨਾਂ ਨੂੰ ਜ਼ਰੂਰ ਚਾਹੀਦਾ ਵੀ ਉਹ ਆਪਾਂ ਰਾਤ ਦਿਨ ਚੱਲਣਾ ਤੇ ਟਰਾਲੀਆਂ ਦੇ ਮਗਰ ਰਿਫਲੈਕਟਰ ਜ਼ਰੂਰ ਲਗਾਓ। ਹਾਂਜੀ।
ਓਕੇ, ਧੰਨਵਾਦ।